ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਕੁਰਕੁਰੀ ਭਿੰਡੀ ਦੀ ਰੈਸਪੀ ਲੈ ਕੇ ਆਈ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਕੂਲ ਲੱਗ ਚੁੱਕੇ ਨੇ ਤੇ ਬੱਚਿਆਂ ਨੂੰ ਜਿਹੜੀਆਂ ਇਹ ਭਿੰਡੀਆਂ ਹੈ ਬਹੁਤ ਪਸੰਦ ਆਉਂਦੀਆਂ ਨੇ ਤੇ ਅਸੀਂ ਉਹਨਾਂ ਨੂੰ ਟਿਫਨ 'ਚ ਪਾ ਕੇ ਦੇ ਸਕਦੇ ਹਾਂ। ਤੇ ਆਓ ਅਸੀਂ ਭਿੰਡੀਆਂ ਬਣਾਉਣੀਆਂ ਸ਼ੁਰੂ ਕਰੀਏ। ਇਹਦੇ ਵਾਸਤੇ ਅਸੀਂ ਲੈ ਲਵਾਂਗੇ 0.75 ਕਿਲੋ ਭਿੰਡੀਆਂ ਨੇ ਇਹ ਵਾਲੀਆਂ, ਤੇ ਭਿੰਡੀਆਂ ਨੂੰ ਅਸੀਂ ਸਾਫ਼ ਕਰ ਲਵਾਂਗੇ। ਭਿੰਡੀਆਂ ਅਸੀਂ ਬਿਲਕੁਲ ਕੂਲੀਆਂ ਕੂਲੀਆਂ ਲੈਣੀਆਂ ਨੇ, ਪੱਕੀਆਂ ਭਿੰਡੀਆਂ ਜਿਹੜੀਆਂ ਹੋਣ ਉਹ ਬਿਲਕੁਲ ਅਸੀਂ ਯੂਜ਼ ਨਹੀਂ ਕਰਨੀਆਂ। ਛੋਟੀਆਂ ਛੋਟੀਆਂ ਭਿੰਡੀਆਂ ਆਪਾਂ ਲੈ ਲਵਾਂਗੇ। ਸਾਰੀਆਂ ਭਿੰਡੀਆਂ ਅਸੀਂ ਅੱਗੋਂ ਪਿੱਛੋਂ ਸਾਫ਼ ਕਰਕੇ ਰੱਖ ਲਵਾਂਗੇ ਪਹਿਲਾਂ। ਫਿਰ ਅਸੀਂ ਇਹਨਾਂ ਭਿੰਡੀਆਂ ਨੂੰ ਇਸ ਤਰ੍ਹਾਂ ਵਿੱਚੋਂ ਦੀ ਚੀਰਾ ਦੇ ਕੇ ਇਹਦੇ ਚਾਰ ਚਾਰ ਪੀਸ ਕਰਾਂਗੇ। ਇੱਦਾਂ ਅਸੀਂ ਚਾਰ ਚਾਰ ਪੀਸ ਕਰਨੇ ਆ। ਸਾਰੀਆਂ ਭਿੰਡੀਆਂ ਅਸੀਂ ਇੱਦਾਂ ਹੀ ਲੰਬੀਆਂ ਲੰਬੀਆਂ ਕੱਟ ਕੇ ਰੱਖ ਲਵਾਂਗੇ। ਜਿਹੜੇ ਇਹਦੇ ਐਕਸਟਰਾ ਬੀਜ ਵਗੈਰਾ ਹੋਣਗੇ ਆਪਾਂ ਝਾੜ ਦੇਵਾਂਗੇ। ਇੱਧਰ ਆਪਾਂ ਸਾਰੀਆਂ ਭਿੰਡੀਆਂ ਕੱਟ ਕੇ ਰੱਖ ਲਈਆਂ ਨੇ ਤੇ ਹੁਣ ਅਸੀਂ ਇਹਨਾਂ ਦੇ ਵਿੱਚ ਪਾਵਾਂਗੇ ਆਪਣੇ ਮਸਾਲੇ ਜਿਹੜੇ ਜਿਹੜੇ ਇਹਦੇ ਵਿੱਚ ਪੈਣੇ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਨਮਕ ਆਪਣੇ ਸਵਾਦ ਦੇ ਅਨੁਸਾਰ, ਨਾਲ ਅਸੀਂ ਪਾ ਦੇਵਾਂਗੇ ਇੱਕ ਛੋਟਾ ਚਮਚ ਗਰਮ ਮਸਾਲੇ ਦਾ, ਅੱਧਾ ਚਮਚ ਪਾਵਾਂਗੇ ਕੁੱਟੀ ਹੋਈ ਲਾਲ ਮਿਰਚ, ਇੱਕ ਛੋਟਾ ਚਮਚ ਅਸੀਂ ਹਲਦੀ ਪਾਊਡਰ ਦਾ ਪਾ ਦੇਵਾਂਗੇ, ਅੱਧਾ ਚਮਚ ਹੀ ਪਾ ਦੇਵਾਂਗੇ ਕਸ਼ਮੀਰੀ ਲਾਲ ਮਿਰਚ ਦਾ, 3-4 ਚਮਚ ਭਰ ਕੇ ਅਸੀਂ ਪਾ ਦੇਵਾਂਗੇ ਬੇਸਨ ਦੇ। ਬੇਸਨ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਆਮਚੂਰ ਪਾਊਡਰ ਦਾ ਇੱਕ ਛੋਟਾ ਚਮਚ। ਤੇ ਹੁਣ ਆਪਾਂ ਇਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਤੁਹਾਡੀਆਂ ਭਿੰਡੀਆਂ ਥੋੜ੍ਹੀਆਂ ਸੁੱਕੀਆਂ ਜਿਹੀਆਂ ਹੋਣ ਤਾਂ ਤੁਸੀਂ ਦੋ ਕੁ ਜਿਹੜੇ ਛਿੱਟੇ ਪਾਣੀ ਦੇ ਦੇ ਸਕਦੇ ਹੋ, ਉਹਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵੋ। ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਭਿੰਡੀਆਂ ਨੂੰ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਕਰਾਂਗੇ ਫਰਾਈ। ਗੈਸ ਦੇ ਉੱਤੇ ਆਪਾਂ ਕੜਾਹੀ ਰੱਖੀ ਹੈ, ਤੇਲ ਗਰਮ ਹੋ ਚੁੱਕਾ ਹੈ। ਮਿਕਸ ਕੀਤੀਆਂ ਹੋਈਆਂ ਭਿੰਡੀਆਂ ਅਸੀਂ ਕੜਾਹੀ ਦੇ ਵਿੱਚ ਪਾ ਦੇਵਾਂਗੇ। ਥੋੜ੍ਹੀ ਦੇਰ ਅਸੀਂ ਇਹਨਾਂ ਨੂੰ ਬਿਲਕੁਲ ਛੇੜ ਨਹੀਂ ਮਾਰਨੀ ਹੈ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਸੇਕ ਲੱਗਣ ਦੇਣਾ ਹੈ। ਜਦੋਂ ਇੱਕ ਸਾਈਡ ਨੂੰ ਚੰਗੀ ਤਰ੍ਹਾਂ ਸੇਕ ਲੱਗ ਜਾਵੇ, ਫਿਰ ਅਸੀਂ ਇਹਦੀ ਜਿਹੜੀ ਸਾਈਡ ਹੈ ਚੇਂਜ ਕਰਾਂਗੇ। ਜਿਹੜੀ ਇਹ ਵਾਲੀ ਭਿੰਡੀ ਹੈ ਬਹੁਤ ਜ਼ਿਆਦਾ ਕ੍ਰਿਸਪੀ ਤੇ ਕੁਰਕੁਰੀ ਬਣ ਕੇ ਤਿਆਰ ਹੁੰਦੀ ਹੈ। ਇਹ ਆਪਾਂ ਭਿੰਡੀਆਂ ਤੇਜ਼ ਗੈਸ ਦੇ ਉੱਤੇ ਹੀ ਫਰਾਈ ਕਰਾਂਗੇ। ਦੇਖੋ ਇੱਧਰ ਜਿਹੜੀਆਂ ਸਾਡੀਆਂ ਭਿੰਡੀਆਂ ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ ਤੇ ਹੁਣ ਆਪਾਂ ਤੇਲ ਨਿਚੋੜ ਕੇ ਚੰਗੀ ਤਰ੍ਹਾਂ ਪੌਣੀ ਦੇ ਨਾਲ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਬਾਕੀ ਦੀਆਂ ਭਿੰਡੀਆਂ ਹੈਗੀਆਂ ਉਹਨਾਂ ਨੂੰ ਵੀ ਅਸੀਂ ਫਰਾਈ ਕਰ ਲਵਾਂਗੇ। ਦੇਖੋ ਜਿਹੜੀ ਇੱਧਰ ਭਿੰਡੀ ਆ ਉਹ ਕਿੰਨੀ ਸੋਹਣੀ ਦੇਖਣ ਦੇ ਵਿੱਚ ਹੀ ਲੱਗ ਰਹੀ ਹੈ, ਇੱਕਦਮ ਕ੍ਰਿਸਪੀ ਕੁਰਕੁਰੀ ਜਿਹੀ। ਤੇ ਇਹ ਜਿਹੜੀਆਂ ਭਿੰਡੀਆਂ ਹੈਗੀਆਂ ਬੱਚੇ ਇਹਨਾਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਸਾਰੀਆਂ ਭਿੰਡੀਆਂ ਜਿਹੜੀਆਂ ਇੱਧਰ ਅਸੀਂ ਫਰਾਈ ਕਰਕੇ ਰੱਖ ਲਈਆਂ ਨੇ। ਭਿੰਡੀਆਂ ਬਣ ਕੇ ਤਿਆਰ ਹੈ। ਤੁਸੀਂ ਇਹ ਵਾਲੀਆਂ ਭਿੰਡੀਆਂ ਕਿਤੇ ਸਫ਼ਰ ਦੇ ਵਿੱਚ ਜਾਣਾ ਹੋਵੇ ਤੁਸੀਂ ਉੱਥੇ ਵੀ ਲੈ ਕੇ ਜਾ ਸਕਦੇ ਹੋ, ਜਿੱਦਾਂ ਕਿਸੇ ਯਾਤਰਾ ਵਗੈਰਾ 'ਚ। ਇਹ ਬਿਲਕੁਲ ਖਰਾਬ ਨਹੀਂ ਹੁੰਦੀ ਹੈ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ 2-3 ਦਿਨ ਤੱਕ ਰੱਖ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ।